ਕਹਿੰਦਾ ਮੈਂ ਦੁਨੀਆ ਜਿੱਤਣ ਦਾ ਸੁਪਨਾ ਲਿਆ ਸੀਗਾ ਲੋਕੋ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇੰਨੀ ਛੋਟੀ ਉਮਰ ਵਿੱਚ ਮੈਨੂੰ ਜਾਣਾ ਪੈ ਸਕਦਾ ਆ। ਇੰਨੀ ਛੋਟੀ ਉਮਰ ਵਿੱਚ ਮੈਂ ਦੁਨੀਆ ਨੂੰ ਅਲਵਿਦਾ ਕਹਿ ਦਿਆਂਗਾ। ਹੁਣ ਉਹ ਮੰਜੇ ਤੇ ਪਿਆ ਆ, ਮੰਜੇ ਤੇ ਪਿਆ ਸਭ ਤੋਂ ਪਹਿਲਾਂ ਉਹਨੇ ਆਪਣੇ ਮੰਤਰੀ ਬੁਲਾਏ ਜੀ ਆਪਣੇ ਕੋਲ। ਮੰਤਰੀ ਦਾ ਅਰਥ ਹੁੰਦਾ ਆ ਸਲਾਹ ਦੇਣ ਵਾਲਾ। ਮੰਤਰੀ ਸੰਤਰੀ ਨਾਲ ਉਹਨੇ ਜਿੰਨੇ ਸੀਗੇ ਸਾਰੇ ਬੁਲਾਏ। ਉਹਨੇ ਆਖਿਆ ਕਿ ਤੁਸੀਂ ਮੈਨੂੰ ਬੜੀਆਂ ਸਲਾਹਾਂ ਦਿੱਤੀਆਂ, ਤੁਸੀਂ ਮੈਨੂੰ ਬੜਾ ਕੁਝ ਦੱਸਿਆ ਜਦੋਂ ਆਪਾਂ ਦੂਜਾ ਕੋਈ ਮੁਲਕ ਜਿੱਤਣ ਜਾਣਾ ਸੀਗਾ, ਤੇ ਮੈਨੂੰ ਹੁਣ ਕੋਈ ਐਸੀ ਸਲਾਹ ਦਵੋ, ਕੋਈ ਐਸਾ ਮੈਨੂੰ ਕੋਈ ਰਾਹ ਦੱਸੋ ਜਿਸ ਰਾਹ ਦੇ ਨਾਲ, ਜਿਸ ਸਲਾਹ ਦੇ ਨਾਲ ਮੈਂ ਮੌਤ ਕੋਲੋਂ ਬਚ ਸਕਾਂ। ਮੰਤਰੀਆਂ ਨੇ ਕਿਹਾ, ਸਿਕੰਦਰ ਜੀ ਗੱਲ ਇਹ ਹੈ, ਇੱਕ ਬੰਦੇ ਨੂੰ ਜਿੱਤਣਾ ਹੋਵੇ ਸਾਡੇ ਕੋਲ 100 ਸਲਾਹਾਂ ਲੈ ਲਓ, ਪਰ ਮੌਤ ਨੂੰ ਕਿਵੇਂ ਜਿੱਤਣਾ ਹੈ ਤੇ ਇਹ ਸਲਾਹ ਸਾਡੇ ਕੋਲ ਨਹੀਂ ਹੈ।